ਮੈਂ ਤੁਹਾਡਾ ਪ੍ਰਧਾਨ ਮੰਤਰੀ ਬਾਜੇ ਕੇ ਬਠਿੰਡਾ ਜੇਲ੍ਹ ਤੋਂ ਬੋਲਣਾ ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਨਾ ਕਿ ਕੱਲ ਦੀ ਆਈ ਭੁਖੜਤਾਲ ਮੈਂ ਸ਼ੁਰੂ ਕੀਤੀ ਹੈ ਇਹ ਸਾਡੇ ਇਹਨਾਂ ਨੇ ਗੁਪਤ ਕੈਮਰੇ ਇਹਨਾਂ ਸਾਡੇ ਖੁਰਿਆਂ ਦੇ ਵਿੱਚ ਬਾਥਰੂਮਾਂ ਦੇ ਵਿੱਚ ਵੀ ਲਾਤੇ ਬਠਿੰਡਾ ਜੇਲ੍ਹ ਵਾਲਿਆਂ ਨੇ ਤੇ ਬਹੁਤ ਸਾਡੇ ਨਾਲ ਸਲੂਕ ਭੈੜਾ ਕਰਦੇ ਨੇ ਤੇ ਬਹੁਤ ਮਾੜਾ ਕਰਦੇ ਤੇ ਨਾ ਸਾਨੂੰ ਗੁਰੂ ਘਰ ਨਹੀਂ ਜਾਣ ਦਿੰਦੇ ਕਹਿੰਦੇ ਅਸੀਂ ਗੁਰੂ ਘਰ ਮੱਥਾ ਟੇਕਣ ਨਹੀਂ ਨਹੀਂ ਤੁਹਾਨੂੰ ਜਾਣ ਦੇਣਾ ਨਾ ਗੁਰੂ ਘਰੇ ਜਾਣ ਦਿੰਦੇ ਆ ਸਾਡੇ ਨਾਲ ਬਹੁਤ ੱਕਾ ਕਰਦੇ ਆ ਤੇ ਅਸੀਂ ਸੰਗਤ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਿੱਖਾਂ ਦੇ ਵਿੱਚ ਭੋਖੜ ਥਾਲ ਦਾ ਇਹ ਕਿ ਨਹੀਂ ਰੱਖਣੀ ਚਾਹੀਦੀ ਪਰ ਸਾਨੂੰ ਮਜਬੂਰੀ ਖਾਤਰ ਇੱਥੇ ਭੋਖੜ ਥਾਲ ਹੁਣ ਕੀ ਕਰੀਏ ਰੱਖਣੀ ਪੈਣੀ ਹੈ ਤੇ ਬਾਕੀ ਪੰਥ ਨੂੰ ਇਹ ਵੀ ਬੇਨਤੀ ਕਿ ਮੈਂ ਚੜਦੀ ਕਲਾ ਦੇ ਵਿੱਚ ਆ ਸਾਰੇ ਸਾਡੇ ਸਿੰਘ ਇੱਥੇ ਚੜਦੀ ਕਲਾ ਦੇ ਵਿੱਚ ਗੁਰੂ ਦੇ ਭਾਣੇ 'ਚ ਬਾਕੀ ਪ੍ਰਸ਼ਾਸਨ ਬਹੁਤ ੱਕਾ ਕਰਦਾ ਪਿਆ ਮੈਂ ਭਵੰਤਮਾਨ ਨੂੰ ਵੀ ਇਹ ਗੱਲ ਕਹਿਣਾ ਚਾਹਣਾ ਕਿ ਤੂੰ ਸਾਡੇ ਨਾਲ ਇੰਨਾ ੱਕਾ ਕਿਉਂ ਕਰਦਾ ਪਿਆ ਅਸੀਂ ਕੀ ਗੁਨਾਹ ਕੀਤੇ ਆ ਐਨਐਸਏ ਕੱਟ ਕੇ ਵੀ ਉੱਥੋਂ ਆ ਗਏ ਆ ਉਹ 307 ਦਾ ਸਾਡੇ ਉੱਤੇ ਪਰਚਾ ਹੈ ਤੇ ਸਾਡੇ ਨਾਲ ਐਡਾ ਵੱਡੇ ਧੱਕਾ ਸਾਡੇ ਨਾਲ ਪ੍ਰਸ਼ਾਸਨ ਕਰਦਾ ਪਿਆ ਤੇ ਇਹ ਗੁਲਾਮਾਂ ਦੀ ਨਿਸ਼ਾਨੀ ਅਸੀਂ ਗੁਲਾਮ ਆ ਇਹ ਬਹੁਤ ਮਾੜੀ ਗੱਲ ਹੈ ਕਿ ਯਾਰ ਇਹ ਸਾਡੇ ਨਾਲ ਐਡਾ ਸਰਕਾਰ ਧੱਕਾ ਕਰਦੀ ਪਈ ਮੈਂ ਕਾਲ ਤੱਕ ਦੇ ਜਥੇਦਾਰ ਨੂੰ ਵੀ ਬੇਨਤੀ ਕਰਨਾ ਚਾਹੁੰਨਾ ਕੁਲਦੀਪ ਸਿੰਘ ਗੜਗਾਜ ਨੂੰ ਕਿ ਤੁਹਾਨੂੰ ਵੀ ਐਸ ਗੁਰੂ ਘਰ ਨਹੀਂ ਜਾਣ ਦਿੰਦੇ ਤੇ ਸਾਡੇ ਨਾਲ ਬਹੁਤ ਧੱਕਾੰਦਾ ਪਿਆ ਤੁਹਾਨੂੰ ਇਸ ਮਸਲੇ ਤੇ ਐਕਸ਼ਨ ਲੈਣਾ ਚਾਹੀਦਾ ਮੈਂ ਤੁਹਾਡਾ ਪ੍ਰਧਾਨ ਮੰਤਰੀ ਬਾਜੇ ਕੇ ਬਠਿੰਡਾ ਜੇਲ੍ਹ ਤੋਂ ਬੋਲਣਾ ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਨਾ ਕਿ ਕੱਲ ਦੀ ਆਈ ਭੁਖਤਾਲ ਮੈਂ ਸ਼ੁਰੂ ਕੀਤੀ ਹੈ ਇਹ ਸਾਡੇ ਇਹਨਾਂ ਨੇ ਗੁਪਤ ਕੈਮਰੇ ਇਹਨਾਂ ਸਾਡੇ ਖੁਰਿਆਂ ਦੇ ਵਿੱਚ ਬਾਥਰੂਮਾਂ ਦੇ ਵਿੱਚ ਵੀ ਲਾਤੇ ਬਠਿੰਡਾ ਜੇਲ੍ਹ ਵਾਲਿਆਂ ਨੇ ਤੇ ਬਹੁਤ ਸਾਡੇ ਨਾਲ ਸਲੂਕ ਭੈੜਾ ਕਰਦੇ ਨੇ ਤੇ ਬਹੁਤ ਮਾੜਾ ਕਰਦੇ ਤੇ ਨਾ ਸਾਨੂੰ ਗੁਰੂ ਘਰ ਵੀ ਨਹੀਂ ਜਾਣ ਦਿੰਦੇ ਕਹਿੰਦੇ ਅਸੀਂ ਗੁਰੂ ਘਰ ਮੱਥਾ ਟੇਕਣ ਨਹੀਂ ਨਹੀਂ ਤੁਹਾਨੂੰ ਜਾਣ ਦੇਣਾ ਨਾ ਗੁਰੂ ਘਰੇ ਜਾਣ ਦਿੰਦੇ ਆ ਸਾਡੇ ਨਾਲ ਬਹੁਤ ਧੱਕਾ ਕਰਦੇ ਆ ਤੇ ਅਸੀਂ ਸੰਗਤ ਨੂੰ ਇਹ ਬੇਨਤੀ ਕਰਨਾ ਚਾਹੋਗੇ ਕਿ ਸਿੱਖਾਂ ਦੇ ਵਿੱਚ ਭੁਖੜਤਾਲ ਦਾ ਇਹ ਕਿ ਨਹੀਂ ਰੱਖਣੀ ਚਾਹੀਦੀ ਪਰ ਸਾਨੂੰ ਮਜਬੂਰੀ ਖਾਤਰ ਇੱਥੇ ਭੁਖੜਤਾਲ ਹੁਣ ਕੀ ਕਰੀਏ ਰੱਖਣੀ ਪੈਣੀ ਹੈ ਤੇ ਬਾਕੀ ਪੰਥ ਨੂੰ ਇਹ ਵੀ ਬੇਨਤੀ ਕਿ ਮੈਂ ਚੜਦੀ ਕਲਾ ਦੇ ਵਿੱਚ ਆ ਸਾਰੇ ਸਾਡੇ ਸਿੰਘ ਇੱਥੇ ਚੜਦੀ ਕਲਾ ਦੇ ਵਿੱਚ ਗੁਰੂ ਦੇ ਬਾਣੇ 'ਚ ਬਾਕੀ ਪ੍ਰਸ਼ਾਸਨ ਬਹੁਤ ਧੱਕਾ ਕਰਦਾ ਪਿਆ ਮੈਂ ਭਵੰਤਮਾਨ ਨੂੰ ਵੀ ਇਹ ਗੱਲ ਕਹਿਣਾ ਚਾਹਣਾ ਕਿ ਤੂੰ ਸਾਡੇ ਨਾਲ ਇੰਨਾ ਧੱਕਾ ਕਿਉਂ ਕਰਦਾ ਪਿਆ ਅਸੀਂ ਕੀ ਗੁਨਾਹ ਕੀਤੇ ਆ ਐਨੇ ਸੇ ਕੱਟ ਕੇ ਵੀ ਉੱਥੋਂ ਆ ਗਏ ਆ ਉਹ 307 ਦਾ ਸਾਡੇ ਉੱਤੇ ਪਰਚਾ ਹੈ ਤੇ ਸਾਡੇ ਨਾਲ ਐਡਾ ਵੱਡੇ ਠੱਗਾ ਸਾਡੇ ਨਾਲ ਪ੍ਰਸ਼ਾਸਨ ਕਰਦਾ ਪਿਆ ਤੇ ਇਹ ਗੁਲਾਮਾਂ ਦੀ ਨਿਸ਼ਾਨੀ ਅਸੀਂ ਗੁਲਾਮ ਆ ਤੇ ਬਹੁਤ ਮਾੜੀ ਗੱਲ ਹੈ ਕਿ ਯਾਰ ਇਹ ਸਾਡੇ ਨਾਲ ਐਡਾ ਸਰਕਾਰ ਠੱਗਾ ਕਰਦੀ ਪਈ ਮੈਂ ਕਾਲ ਤੱਕ ਦੇ ਜ਼ਥੇਦਾਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕੁਲਦੀਪ ਸਿੰਘ ਗੜਗਾਜ ਨੂੰ ਕਿ ਤੁਹਾਨੂੰ ਵੀ ਐਸ ਗੁਰੂ ਘਰ ਨਹੀਂ ਜਾਣਦੇ ਤੇ ਸਾਡੇ ਨਾਲ ਬਹੁਤ ਤਕਾਂਦਾ ਪਿਆ ਤੁਹਾਨੂੰ ਇਸ ਮਸਲੇ ਤੇ ਐਕਸ਼ਨ ਲੈਣਾ ਚਾਹੀਦਾ ਮੈਂ ਤੁਹਾਡਾ ਪ੍ਰਧਾਨ ਮੰਤਰੀ ਬਾਜੇ ਕੇ ਬਠਿੰਡਾ ਜੇਲ੍ਹ ਤੋਂ ਬੋਲਣਾ ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਨਾ ਕਿ ਕੱਲ ਦੀ ਇਹ ਭੁਖੜ ਹੜਤਾਲ ਮੈਂ ਸ਼ੁਰੂ ਕੀਤੀ ਹੈ ਇਹ ਸਾਡੇ ਇਹਨਾਂ ਨੇ ਗੁਪਤ ਕੈਮਰੇ ਇਹਨਾਂ ਸਾਡੇ ਖੁਰਿਆਂ ਦੇ ਵਿੱਚ ਬਾਥਰੂਮਾਂ ਦੇ ਵਿੱਚ ਵੀ ਲਾਤੇ ਬਠਿੰਡਾ ਜੇਲ੍ਹ ਵਾਲਿਆਂ ਨੇ ਤੇ ਬਹੁਤ ਸਾਡੇ ਨਾਲ ਸਲੂਕ ਭੈੜਾ ਕਰਦੇ ਨੇ ਤੇ ਬਹੁਤ ਮਾੜਾ ਕਰਦੇ ਤੇ ਨਾ ਸਾਨੂੰ ਗੁਰੂ ਘਰ ਨਹੀਂ ਜਾਣ ਦਿੰਦੇ ਕਹਿੰਦੇ ਅਸੀਂ ਗੁਰੂ ਘਰ ਮੱਥਾ ਟੇਕਣ ਨਹੀਂ ਨਹੀਂ ਤੁਹਾਨੂੰ ਜਾਣ ਦੇਣਾ ਨਾ ਗੁਰੂ ਘਰੇ ਜਾਣ ਦਿੰਦੇ ਆ ਸਾਡੇ ਨਾਲ ਬਹੁਤ ੱਕਾ ਕਰਦੇ ਆ ਤੇ ਅਸੀਂ ਸੰਗਤ ਨੂੰ ਇਹ ਬੇਨਤੀ ਕਰਨਾ ਚਾਹੋਗੇ ਕਿ ਸਿੱਖਾਂ ਦੇ ਵਿੱਚ ਭੋਖੜ ਥਾਲ ਦਾ ਇਹ ਕਿ ਨਹੀਂ ਰੱਖਣੀ ਚਾਹੀਦੀ ਪਰ ਸਾਨੂੰ ਮਜਬੂਰੀ ਖਾਤਰ ਇੱਥੇ ਭੋਖੜ ਥਾਲ ਹੁਣ ਕੀ ਕਰੀਏ ਰੱਖਣੀ ਪੈਣੀ ਹੈ ਤੇ ਬਾਕੀ ਪੰਥ ਨੂੰ ਇਹ ਵੀ ਬੇਨਤੀ ਕਿ ਮੈਂ ਚੜ੍ਹਦੀ ਕਲਾ ਦੇ ਵਿੱਚ ਆ ਸਾਰੇ ਸਾਡੇ ਸਿੰਘ ਇੱਥੇ ਚੜ੍ਹਦੀ ਕਲਾ ਦੇ ਵਿੱਚ ਗੁਰੂ ਦੇ ਭਾਣੇ 'ਚ ਬਾਕੀ ਪ੍ਰਸ਼ਾਸਨ ਬਹੁਤ ਧੱਕਾ ਕਰਦਾ ਪਿਆ ਮੈਂ ਭਵੰਤਮਾਨ ਨੂੰ ਵੀ ਇਹ ਗੱਲ ਕਹਿਣਾ ਚਾਹਣਾ ਕਿ ਤੂੰ ਸਾਡੇ ਨਾਲ ਇੰਨਾ ਧੱਕਾ ਕਿਉਂ ਕਰਦਾ ਪਿਆ ਅਸੀਂ ਕੀ ਗੁਨਾਹ ਕੀਤੇ ਆ ਐਨਐਸਏ ਘੱਟ ਕੇ ਵੀ ਉੱਥੋਂ ਆ ਗਏ ਆ ਹੁਣ 307 ਦਾ ਸਾਡੇ ਉੱਤੇ ਪਰਚਾ ਹੈ ਤੇ ਸਾਡੇ ਨਾਲ ਐਡਾ ਵੱਡੇ ਧੱਕਾ ਸਾਡੇ ਨਾਲ ਪ੍ਰਸ਼ਾਸਨ ਕਰਦਾ ਪਿਆ ਤੇ ਇਹ ਗੁਲਾਮਾਂ ਦੀ ਨਿਸ਼ਾਨੀ ਅਸੀਂ ਗੁਲਾਮ ਆ ਤੇ ਬਹੁਤ ਮਾੜੀ ਗੱਲ ਏ ਕਿ ਯਾਰ ਇਹ ਸਾਡੇ ਨਾਲ ਐਡਾ ਸਰਕਾਰ ਧੱਕਾ ਕਰਦੀ ਪਈ ਮੈਂ ਕਾਲ ਤੱਕ ਦੇ ਜ਼ਥੇਦਾਰ ਨੂੰ ਵੀ ਬੇਨਤੀ ਕਰਨਾ ਚਾਹਣਾ ਕੁਲਦੀਪ ਸਿੰਘ ਗੜਗਾਜ ਨੂੰ ਕਿ ਤੁਹਾਨੂੰ ਵੀ ਐਸ ਗੁਰੂ ਘਰ ਨਹੀਂ ਜਾਣ ਦਿੰਦੇ ਤੇ ਸਾਡੇ ਨਾਲ ਬਹੁਤ ਧੱਕਾੰਦਾ ਪਿਆ ਤੁਹਾਨੂੰ ਇਸ ਮਸਲੇ ਤੇ ਐਕਸ਼ਨ ਲੈਣਾ ਚਾਹੀਦਾ